ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਵੀ ਜੀ ਬਹੁਤ ਜ਼ਿਆਦਾ ਸੋਹਣੀ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਡੇ ਨਾਲ gurbani ਦੇ ਸੰਬੰਧ ਤੇ ਇੱਕ ਬਹੁਤ ਸੋਹਣੀ ਗੱਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਦਾਂ ਦੀ ਪੋਜ਼ੀਟਿਵ ਵੀਡੀਓ ਦੇਖਣ ਦੇ ਨਾਲ ਜਦੋਂ ਸਾਡਾ ਕਈ ਵਾਰੀ ਮਨ ਡੋਲ ਜਾਂਦਾ, ਸਾਡਾ ਮਨ ਟੁੱਟ ਜਾਂਦਾ, ਕਿਤੇ ਨਾ ਕਿਤੇ ਆਪਣਾ ਜਿਹੜਾ ਵਿਸ਼ਵਾਸ ਆ ਉਹ ਡਗਮਗਾ ਜਾਂਦਾ। ਸੋ ਇੱਦਾਂ ਦੀ ਵੀਡੀਓਜ਼ ਦੇਖਣ ਦੇ ਨਾਲ ਜਿਹੜਾ ਹੈਗਾ ਦੁਬਾਰਾ ਆਪਣਾ ਜਿਹੜਾ ਮਨ ਹੌਸਲੇ 'ਚ ਆ ਜਾਂਦਾ, ਦੁਬਾਰਾ ਤੋਂ ਫਿਰ ਆਪਾਂ ਉਹ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦੇ ਹਾਂ, ਦੁਬਾਰਾ ਤੋਂ ਫਿਰ ਆਪਾਂ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜਨ ਦੀ ਸੋਚਦੇ ਹਾਂ। ਸੋ ਇਸੇ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਚੀਜ਼ ਹੋਰ ਆ, ਆਪਣੀ ਇੱਕ ਭੈਣ ਵੱਲੋਂ ਜੀ ਮੈਸੇਜ ਆਇਆ ਸੀ ਅੱਜ ਤੋਂ 4-5 ਦਿਨ ਪਹਿਲਾਂ। ਉਹਨਾਂ ਦੀ ਨਾ ਬੇਟੀ ਦਾ ਬਰਥਡੇ ਸੀਗਾ 3 ਤਰੀਕ ਨੂੰ। ਸੋ ਵੈਸੇ ਉਹ ਆਪਾਂ ਤੋਂ ਆਪਣੇ ਨਾਲ ਜੁੜੇ ਹੋਏ ਨੇ ਉਦੋਂ ਤੋਂ ਜਦੋਂ ਤੋਂ ਆਪਣਾ ਚੈਨਲ ਬਣਿਆ, ਥੋੜ੍ਹੇ ਟਾਈਮ ਬਾਅਦ ਹੀ ਆਪਣੇ ਨਾਲ ਜੁੜ ਗਏ ਸੀ ਉਹ। ਉਦੋਂ ਉਹਨਾਂ ਦਾ ਬੇਟੇ ਦਾ ਬਰਥਡੇ ਸੀਗਾ, ਉਦੋਂ ਆਪਾਂ ਉਹਨਾਂ ਦੇ ਬੇਟੇ ਦੇ ਜਿਹੜੇ ਬਰਥਡੇ ਦੀ ਵਿਸ਼ ਕੀਤੀ ਸੀਗੀ। ਪਰ ਇਸ ਵਾਰੀ ਨਾ ਉਹਨਾਂ ਨੇ 2-3 ਦਿਨ ਪਹਿਲਾਂ ਮੈਨੂੰ ਮੈਸੇਜ ਕੀਤਾ ਸੀਗਾ ਵੀ 3 ਤਰੀਕ ਨੂੰ ਮੇਰਾ ਬੇਟੀ ਦਾ ਬਰਥਡੇ ਆ। 3 ਤਰੀਕ ਨੂੰ ਮੇਰੇ ਦਿਮਾਗ 'ਚੋਂ ਨਿਕਲ ਗਈ ਇਹ ਗੱਲ, ਕਿਉਂਕਿ ਘਰ ਦੇ ਕੰਮ ਧੰਦੇ ਹੋਏ ਜੀ, ਵੀਡੀਓ ਬਣਾਉਣੀ, ਐਡਿਟ ਕਰਨੀ, ਇਹਨਾਂ ਗੱਲਾਂ 'ਚ ਹੀ ਦਿਮਾਗ 'ਚੋਂ ਗੱਲ ਨਿਕਲ ਜਾਂਦੀ ਹੈ। ਸੋ ਮੇਰੇ ਉਹ ਦਿਮਾਗ 'ਚੋਂ ਨਿਕਲ ਗਈ, ਮੈਂ ਭੁੱਲ ਗਈ ਉਹ ਗੱਲ। ਅੱਜ ਸਵੇਰੇ ਮੈਸੇਜ ਆਇਆ ਉਹਨਾਂ ਦਾ, ਕਹਿੰਦੇ ਦੀਦੀ ਵੀ ਤੁਸੀਂ ਮੇਰੇ ਬੇਟੀ ਦਾ ਜਿਹੜਾ ਨਾਮ ਸੀ ਨਹੀਂ ਬੋਲਿਆ। ਸੋ ਸਭ ਤੋਂ ਪਹਿਲਾਂ ਤਾਂ ਭੈਣੇ ਮਾਫ ਕਰਨਾ ਕਿ ਮੇਰੇ ਦਿਮਾਗ 'ਚੋਂ ਨਿਕਲ ਗਈ ਇਹ ਗੱਲ। ਸੋ ਮੈਂ ਉਹਨਾਂ ਨੂੰ ਮੈਸੇਜ ਦਾ ਰਿਪਲਾਈ ਵੀ ਕੀਤਾ, ਮੈਂ ਕਿਹਾ ਵੀ ਤੁਸੀਂ ਮੈਨੂੰ ਮਾਫ ਕਰਿਓ ਵੀ ਮੈਂ ਅੱਜ ਦੀ ਵੀਡੀਓ 'ਚ ਜ਼ਰੂਰ ਨਾਮ ਬੋਲੂੰਗੀ, ਵੀ ਮੇਰੇ ਦਿਮਾਗ 'ਚੋਂ ਹੀ ਨਿਕਲ ਗਈ ਇਹ ਗੱਲ। ਸੋ ਉਹਨਾਂ ਦੀ ਬੇਟੀ ਦਾ ਨਾਮ ਹੈ ਜੀ ਜਸਮੀਨ ਕੌਰ, ਉਹਦਾ ਬਰਥਡੇ ਸੀਗਾ 3 ਤਰੀਕ ਨੂੰ। ਸਭ ਤੋਂ ਪਹਿਲਾਂ ਭੈਣੇ ਤੁਹਾਡੀ ਬੇਟੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ, ਪੂਰੇ ਪਰਿਵਾਰ ਵੱਲੋਂ, ਪੂਰੀ YouTube family ਵੱਲੋਂ। ਪਰਮਾਤਮਾ ਉਹਦੀ ਜ਼ਿੰਦਗੀ 'ਚ ਇਹ ਵਾਲਾ ਦਿਨ ਹਮੇਸ਼ਾ ਖੁਸ਼ੀਆਂ ਲੈ ਕੇ ਆਵੇ ਤੇ ਹਮੇਸ਼ਾ ਖੁਸ਼ੀਆਂ ਭਰਿਆ ਬਤੀਤ ਹੋਵੇ, ਉਹਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਨਾਮਦਾਨ ਬਖਸ਼ੇ ਪਰਮਾਤਮਾ ਉਹਨੂੰ, ਤੇ ਹਮੇਸ਼ਾ ਉਹਦੇ ਦਿਲ ਦੀਆਂ ਜੋ ਵੀ ਮੁਰਾਦਾਂ ਹੋਣ ਉਹ ਪੂਰੀਆਂ ਹੋਣ, ਤੇ ਗੁਰੂ ਸਾਹਿਬ ਉਹਨੂੰ ਲੰਬੀ ਉਮਰ ਦੀ ਦਾਤ ਬਖਸ਼ਿਸ਼ ਕਰੇ ਤੇ ਤੰਦਰੁਸਤ ਦੀ ਸਿਹਤ ਬਖਸ਼ਿਸ਼ ਕਰੇ ਗੁਰੂ ਸਾਹਿਬ ਉਹਨੂੰ। ਸੋ ਸਾਡੇ ਵੱਲੋਂ ਇੱਕ ਵਾਰੀ ਫੇਰ ਤੁਹਾਡੀ ਬੇਟੀ ਨੂੰ ਬਿਲੇਟਡ ਹੈਪੀ ਬਰਥਡੇ। ਸੋ ਤੁਸੀਂ ਵੀ ਜੀ ਸਾਰੇ ਜਾਣੇ ਵਿਸ਼ ਜ਼ਰੂਰ ਕਰਿਓ ਉਹਨਾਂ ਦੀ ਬੇਟੀ ਨੂੰ। ਤੇ ਉਹਨਾਂ ਦੀ ਮੰਮੀ ਦਾ ਨਾਮ ਹੈਗਾ ਜੀ ਹਰਪਿੰਦਰ ਕੌਰ, ਤੇ ਇਹ ਬਹੁਤ ਟਾਈਮ ਤੋਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ। ਸੋ ਚਲੋ ਜੀ, ਹੁਣ ਆਪਾਂ ਜਿਹੜਾ ਵੀਡੀਓ ਅੱਗੇ ਕੰਟੀਨਿਊ ਕਰਦੇ ਹਾਂ।
ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਚੀਜ਼ ਹੋਰ, ਇੱਕ ਨਾ ਮੈਸੇਜ ਮੈਨੂੰ ਬਹੁਤ ਬਾਰ-ਬਾਰ ਆ ਰਹੇ ਨੇ। ਜਿਵੇਂ ਜਦੋਂ ਵੀ ਮੈਂ gurbani ਦੀ ਵੀਡੀਓ ਪਾਉਂਦੀ ਹਾਂ, ਆਪ ਪੋਜ਼ੀਟਿਵ ਵੇ ਦੇ ਵਿੱਚ ਇਸ ਚੀਜ਼ ਦਾ ਜਵਾਬ ਦੇ ਰਹੀ ਹਾਂ, ਮਤਲਬ ਗਲਤ ਨਾ ਇਸ ਚੀਜ਼ ਨੂੰ ਸਮਝੋ ਵੀ ਮੈਂ ਪਤਾ ਨਹੀਂ ਕਿਉਂ ਕਹਿ ਰਹੀ ਹਾਂ। ਉਹ ਕਾਫੀ ਵਾਰ ਇੱਦਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਤੁਸੀਂ ਨਾ ਅਰਦਾਸ ਕਰ ਦਿਓ ਸਾਡੇ ਵੱਲੋਂ, ਅਰਦਾਸ ਵੀ ਇਸ ਚੀਜ਼ ਨੂੰ ਲੈ ਕੇ ਕਰ ਦਿਓ। ਹਾਂਜੀ ਜ਼ਰੂਰ, ਆਪਾਂ ਪਰਮਾਤਮਾ ਦੇ ਚਰਨਾਂ ਵਿੱਚ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜੀ, ਤੇ ਗੁਰੂ ਸਾਹਿਬ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਭ ਦੇ ਭਲਾ ਬਖਸ਼ੇ, ਗੁਰੂ ਸਾਹਿਬ ਸਭ ਦੇ ਮਨੋਕਾਮਨਾ ਪੂਰੀਆਂ ਕਰੇ, ਗੁਰੂ ਸਾਹਿਬ ਸਾਰੀ ਦੁਨੀਆ ਦੇ ਦੁੱਖ ਤੋੜ ਦੇਵੇ ਪਰਮਾਤਮਾ। ਪਰ ਉਸ ਦੇ ਨਾਲ ਜੀ ਇੱਕ ਮੇਰੀ ਬੇਨਤੀ ਹੋਰ ਆ ਤੁਹਾਨੂੰ ਵੀ ਪਲੀਜ਼ ਤੁਸੀਂ ਨਾ ਆਪ ਵੀ ਪਾਠ ਕਰਿਆ ਕਰੋ, ਕਿਉਂਕਿ ਦੇਖੋ ਜੇ ਘਰ ਦੇ ਵਿੱਚ ਆਪਾਂ ਸਹਿਜ ਪਾਠ ਕਰਾਉਣੇ ਆ ਨਾ, ਆਪਾਂ ਗ੍ਰੰਥੀ ਸਿੰਘ ਤੋਂ ਵੀ ਕਰਾ ਸਕਦੇ ਹਾਂ, ਪਰ ਜੇ ਸੇਵਾ ਆਪਾਂ ਖੁਦ ਕਰਦੇ ਹਾਂ, gurbani ਜਪਣ ਦੀ ਸਹਿਜ ਪਾਠ ਆਪ ਕਰਦੇ ਹਾਂ ਘਰ ਦੇ ਵਿੱਚ, ਤਾਂ ਉਸਦਾ ਫਲ ਆਪਾਂ ਨੂੰ ਜ਼ਿਆਦਾ ਮਿਲਦਾ ਗੁਰੂ ਸਾਹਿਬ ਵੱਲੋਂ। ਕਿਉਂ? ਕਿਉਂਕਿ ਦੇਖੋ ਜਦੋਂ ਆਪਾਂ ਘਰ ਦੇ ਵਿੱਚ ਪਾਠ ਕਿਸੇ ਤੋਂ ਕਰਵਾਉਂਦੇ ਹਾਂ, ਆਪਾਂ ਸਾਰਾ ਪਾਠ ਕੋਲ ਬਹਿ ਕੇ ਸੁਣ ਨਹੀਂ ਸਕਦੇ, ਆਪਾਂ ਆਪਦੇ ਕੰਮ ਧੰਦਿਆਂ ਦੇ ਵਿੱਚ ਲੱਗ ਜਾਂਦੇ ਹਾਂ, ਫਿਰ ਉਹਦਾ ਓਨਾ ਫਲ ਨਹੀਂ ਮਿਲਦਾ, ਉਹ ਮਤਲਬ ਕਿ ਇੱਕ ਤਰ੍ਹਾਂ ਨਾਲ ਆਪਾਂ ਕਹਿੰਦੇ ਵਿਅਰਥ ਹੀ ਚਲਿਆ ਜਾਂਦਾ। ਸੋ ਜੇ ਆਪਾਂ ਪਾਠ ਖੁਦ ਕਰੀਏ ਤਾਂ ਉਹ ਜਦੋਂ ਆਪਾਂ ਪਾਠ ਖੁਦ ਕਰਦੇ ਹਾਂ, ਆਪਣੀ ਹਾਜ਼ਰੀ ਗੁਰੂ ਸਾਹਿਬ ਚਰਨੀ ਲੱਗਦੀ ਆ, ਆਪਾਂ ਸਪੈਸ਼ਲ ਟਾਈਮ ਕੱਢਦੇ ਹਾਂ ਬਾਣੀ ਜਪਣ ਲਈ, ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਗੁਰੂ ਸਾਹਿਬ ਦੇ ਚਰਨੀ ਆਪਾਂ ਲੱਗਦੇ ਹਾਂ, ਸੋ ਉਹ ਸੇਵਾ ਆਪਣੀ ਜ਼ਿਆਦਾ ਪ੍ਰਵਾਨ ਹੁੰਦੀ ਆ। ਠੀਕ ਇਸੇ ਤਰ੍ਹਾਂ ਜੇ ਤੁਸੀਂ ਖੁਦ ਪਾਠ ਕਰਕੇ ਅਰਦਾਸ ਕਰੋ ਨਾ, ਤਾਂ ਉਹਦੇ ਨਾਲ ਤੁਹਾਨੂੰ ਗੁਰੂ ਸਾਹਿਬ ਉਹਦੀ ਤੁਹਾਡੀ ਜ਼ਿਆਦਾ ਸੁਣਨਗੇ। ਇੱਦਾਂ ਦੀ ਹੀ ਗੱਲ ਇੱਕ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਹੀ ਹਾਂ, ਤਾਂ ਹੀ ਮੈਂ ਵੀਡੀਓ ਅੱਜ ਬਣਾਈ ਹੈ ਜੀ, ਇਸੇ ਕਰਕੇ ਵੀ ਤੁਹਾਨੂੰ ਮੈਂ ਇਹ ਚੀਜ਼ ਸਮਝਾ ਸਕਾਂ। ਆਪਣੇ ਨਾ ਇੱਕ ਵਿਊਅਰਸ ਨੇ ਜੀ, ਉਹਨਾਂ ਦਾ ਮੈਸੇਜ ਆਇਆ ਸੀ ਕੈਨੇਡਾ ਤੋਂ ਨੇ, ਮੈਂ 2-3 ਦਿਨ ਪਹਿਲਾਂ ਵੀ ਇਹ ਗੱਲ ਸ਼ਾਇਦ ਸ਼ੇਅਰ ਕਰੀ ਆ, ਤੇ ਉਹਨਾਂ ਨੇ ਦੱਸਿਆ, ਕਹਿੰਦੇ ਦੀਦੀ ਵੀ ਤੁਹਾਡੀ ਵੀਡੀਓ ਦੇਖ ਕੇ ਮੈਂ ਪਹਿਲੇ ਦਿਨ ਪਾਠ ਕਰਿਆ, ਕਹਿੰਦੇ ਪਾਠ ਕਰਕੇ ਮੈਂ ਉੱਠੀ ਹੀ ਹਾਂ ਤੇ ਨਾਲ ਦੀ ਨਾਲ ਫੋਨ ਵੱਜਿਆ, ਤੇ ਕਹਿੰਦੇ ਫੋਨ ਵੱਜਿਆ, ਮੇਰੀ ਭੈਣ ਸੀਗੀ ਫੋਨ ਦੇ ਉੱਤੇ, ਤੇ ਕਹਿੰਦੇ ਵੀ ਉਹਨਾਂ ਨੇ ਮੈਨੂੰ ਦੱਸਿਆ ਵੀ ਆਪ ਨੂੰ ਆਪਣੇ ਨਵੇਂ ਘਰ ਦੀ ਜਿਹੜੀਆਂ ਚਾਬੀਆਂ ਮਿਲ ਗਈਆਂ, ਤੇ ਕਹਿੰਦੇ ਮੈਂ ਬਹੁਤ ਖੁਸ਼ ਹੋਈ, ਤੇ ਕਹਿੰਦੇ ਮੈਨੂੰ ਲੱਗਿਆ ਵੀ ਪਰਮਾਤਮਾ ਹੈ ਵਾਕਈ ਸੁਣਦੇ ਆ। ਮੈਂ ਉਹਨਾਂ ਨੂੰ ਮੈਸੇਜ ਕੀਤਾ, ਮੈਂ ਕਿਹਾ ਵੀ ਤੁਸੀਂ ਅਰਦਾਸ ਕੀਤੀ ਸੀ ਇਸ ਚੀਜ਼ ਦੀ? ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਮੈਂ ਅਰਦਾਸ ਤਾਂ ਸਪੈਸ਼ਲ ਨਹੀਂ ਕੀਤੀ, ਪਰ ਮੇਰੇ ਦਿਲ ਦੇ ਵਿੱਚ ਇਹ ਗੱਲ ਸੀ, ਜਦੋਂ ਮੈਂ ਪਾਠ ਕਰ ਰਹੀ ਸੀ ਉਦੋਂ ਮੇਰੇ ਮਨ ਦੇ ਵਿੱਚ ਇਹ ਗੱਲ ਸੀ। ਤੁਸੀਂ ਦੇਖੋ ਵੀ ਉਹਨੇ ਪਹਿਲੇ ਦਿਨ ਪਾਠ ਕੀਤਾ, ਮਨ ਦੇ ਵਿੱਚ ਉਹਦੇ ਉਹ ਗੱਲ ਸੀ, ਦਿਲ ਤੋਂ ਉਹ ਗੁਰੂ ਸਾਹਿਬ ਦੇ ਪ੍ਰਤੀ ਸ਼ਾਇਦ ਉਹ ਗੱਲ ਨੂੰ ਰੱਖ ਰਹੀ ਸੀ, ਠੀਕ ਹੈ। ਤੇ ਉਹ ਦੇਖੋ ਪਰਮਾਤਮਾ ਨੇ ਪਹਿਲੇ ਪਾਠ ਤੇ ਹੀ ਉਸਦੀ ਜਿਹੜੀ ਅਰਦਾਸ ਹੈ ਉਹ ਸੁਣ ਲਈ, ਹੈ ਨਾ। ਸੋ ਇਸੇ ਤਰੀਕੇ ਨਾਲ ਤੁਸੀਂ ਵੀ ਪਾਠ ਕਰਿਆ ਕਰੋ। ਹੋ ਸਕਦਾ ਵੀ ਤੁਹਾਡਾ ਪਾਠ ਪਹਿਲੀ ਵਾਰ ਪ੍ਰਵਾਨ, ਮਤਲਬ ਕਿ ਪਹਿਲੀ ਵਾਰ ਤੁਹਾਡੀ ਅਰਦਾਸ ਪੂਰੀ ਨਾ ਹੋਵੇ, ਇਹ ਵੀ ਹੋ ਸਕਦਾ ਵੀ ਇੱਕ ਮਹੀਨਾ ਲੱਗ ਜਾਵੇ, ਹੋ ਸਕਦਾ ਇੱਕ ਸਾਲ ਲੱਗ ਜਾਵੇ। ਮੈਂ ਪਹਿਲਾਂ ਵੀ ਕਾਫੀ ਵਾਰ ਸ਼ੇਅਰ ਕੀਤਾ, ਮੈਨੂੰ ਖੁਦ ਨੂੰ ਮੇਰੀ ਜਿਹੜੀ ਪਹਿਲੀ ਅਰਦਾਸ ਜੀ 2.5 ਤੋਂ 2.75 ਸਾਲ ਬਾਅਦ ਪੂਰੀ ਗੁਰੂ ਸਾਹਿਬ ਨੇ ਕੀਤੀ ਸੀ। ਗੁਰੂ ਸਾਹਿਬ ਦੇ ਚਰਨਾਂ 'ਚ ਪਹਿਲੀ ਅਰਦਾਸ ਉਦੋਂ ਪੂਰੀ ਹੋਈ ਸੀ। ਸੋ ਮਨ ਨਾ ਡੋਲਿਆ ਕਰੋ, ਵਿਸ਼ਵਾਸ ਰੱਖਿਆ ਕਰੋ। ਦੇਖੋ, ਆਪਾਂ ਹੋਰ ਵੀ ਬਹੁਤ ਕੁਛ ਕਰ ਕਰਕੇ ਦੇਖ ਲੈਂਦੇ ਹਾਂ, ਤਾਂ ਜੇ ਦੇਖੋ ਇੱਕ ਫਸਲ ਨੂੰ ਵੀ ਪਕਾਉਂਦੇ ਹਾਂ, ਹੈ ਨਾ, ਉਹਨੂੰ ਵੀ ਆਪਾਂ 6 ਮਹੀਨੇ ਇੰਤਜ਼ਾਰ ਕਰਦੇ ਹਾਂ ਉਹਦੇ ਪੱਕਣ ਦਾ। ਜਦੋਂ ਆਪਾਂ ਕੋਈ ਪੌਦਾ ਲਾਉਂਦੇ ਹਾਂ ਫਲ ਵਾਲਾ, ਤਾਂ ਉਹਦੇ ਵੀ 2, 2, 2.5, 3 ਸਾਲ ਆਪਾਂ ਵੇਟ ਕਰਦੇ ਹਾਂ ਵੀ ਇਹ ਵੱਡਾ ਹੋਊਗਾ, ਫਿਰ ਫਲ ਦਊਗਾ। ਸੋ ਪਾਠ ਦੇ ਵਿੱਚ ਚਮਤਕਾਰ ਜਾਂ ਆਪਾਂ ਕਹੀਏ ਵੀ ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਪਾਠ ਦੇ ਵਿੱਚ ਸ਼ਕਤੀ ਬਹੁਤ ਆ, ਲੇਕਿਨ ਸਭ ਤੋਂ ਵੱਡੀ ਚੀਜ਼ ਆ ਸਬਰ। ਜਿੰਨਾ ਆਪਾਂ ਸਬਰ ਰੱਖ ਕੇ ਗੁਰੂ ਸਾਹਿਬ ਵਿਸ਼ਵਾਸ ਰੱਖ ਕੇ ਆਪਾਂ ਪਾਠ ਕਰਾਂਗੇ ਨਾ, ਤਾਂ ਗੁਰੂ ਸਾਹਿਬ ਸਾਡੀ ਜ਼ਰੂਰ ਸੁਣਨਗੇ। ਸਭ ਤੋਂ ਪਹਿਲਾਂ ਪਰਮਾਤਮਾ ਆਪਣੀ ਪ੍ਰੀਖਿਆ ਜ਼ਰੂਰ ਲੈਂਦੇ ਨੇ ਤੇ ਬਾਕੀ ਆਪਣੇ ਜਿਹੜੇ ਮਾੜੇ ਕਰਮ ਹੁੰਦੇ ਆ ਪਹਿਲਾਂ ਉਹ ਕੱਟੇ ਜਾਂਦੇ ਨੇ, ਫਿਰ ਆਪਣੀ ਜਿਹੜੀ ਅਰਦਾਸ ਪੂਰੀ ਹੁੰਦੀ ਹੈ। ਬਾਕੀ ਗੁਰੂ ਸਾਹਿਬ ਸਾਡੀ ਪ੍ਰੀਖਿਆ ਵੀ ਜ਼ਰੂਰ ਲੈਂਦੇ ਨੇ। ਜਦ ਤੱਕ ਸਾਡਾ ਮਨ ਡੋਲਦਾ ਰਹਿੰਦਾ ਨਾ, ਫਿਰ ਉਹਨਾਂ ਟਾਈਮ ਪਰਮਾਤਮਾ ਸਾਡੀ ਪ੍ਰੀਖਿਆ ਲੈਂਦੇ ਰਹਿੰਦੇ ਨੇ ਵੀ ਇਹ ਪੱਕਾ ਇਹਦਾ ਵਿਸ਼ਵਾਸ ਹੈ ਮੇਰੇ 'ਤੇ ਜਾਂ ਬਸ ਉੱਤੋਂ ਉੱਤੋਂ ਹੀ ਹੈ, ਵੀ ਉੱਤੋਂ ਉੱਤੋਂ ਦਿਖਾਵਾ ਹੀ ਹੈ। ਸੋ ਹਮੇਸ਼ਾ ਡਟੇ ਰਹੋ, ਪਾਠ ਕਰਦੇ ਰਹੋ। ਪਾਠ ਕਰਨ ਦੇ ਨਾਲ ਫਲ ਜ਼ਰੂਰ ਮਿਲੂਗਾ। ਇਹ ਨਹੀਂ ਹੈ ਵੀ ਤੁਸੀਂ ਪਾਠ ਕਰਦੇ ਰਹੋਗੇ ਕਦੇ ਤੁਹਾਨੂੰ ਫਲ ਨਹੀਂ ਮਿਲੂਗਾ। ਹਾਂ, ਜੇ ਫਲ ਨਹੀਂ ਮਿਲ ਰਿਹਾ, ਪਾਠ ਤੁਸੀਂ ਕਰ ਰਹੇ ਹੋ, ਫਲ ਨਹੀਂ ਮਿਲ ਰਿਹਾ, ਉਹਦੇ ਪਿੱਛੇ ਕੋਈ ਗਲਤੀ ਹੋ ਸਕਦੀ ਹੈ ਸਾਡੇ ਵੱਲੋਂ। ਗਲਤੀ ਕੀ ਹੋ ਸਕਦੀ ਹੈ? ਗਲਤੀ ਇਹ ਹੋ ਸਕਦੀ ਆ ਵੀ ਅਸੀਂ ਬਾਣੀ ਤਾਂ ਜਪ ਰਹੇ ਹਾਂ, ਗੁਰੂ ਨੂੰ ਤਾਂ ਮੰਨ ਰਹੇ ਹਾਂ, ਪਰ ਗੁਰੂ ਦੀ ਨਹੀਂ ਮੰਨ ਰਹੇ। ਯਾਨੀ ਕਿ ਜਿਹੜੇ ਸਾਡੇ ਅੰਦਰ ਦੇ ਐਬ ਨੇ, ਸਾਡੇ ਅੰਦਰ ਦੀਆਂ ਕਮੀਆਂ ਨੇ, ਆਪਾਂ ਉਹਨਾਂ ਨੂੰ ਸੁਧਾਰ ਨਹੀਂ ਰਹੇ। ਜਿਵੇਂ ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਹੈ, ਕਿਸੇ ਵਿੱਚ ਜ਼ਿਆਦਾ ਹੁੰਦੀ ਹੈ, ਕਿਸੇ 'ਚ ਘੱਟ ਹੁੰਦੀ ਹੈ। ਕਮੀ ਹਰ ਇੱਕ 'ਚ ਹੁੰਦੀ ਹੈ। ਬਸ ਅਗਰ ਆਪਾਂ ਉਹਨਾਂ ਕਮੀਆਂ ਨੂੰ ਪਛਾਣ ਕੇ ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਪਾਉਣ 'ਤੇ ਤਾਂ ਜੀ ਰੱਬ ਵੀ ਮਿਲ ਜਾਂਦਾ, ਚਾਹੁਣ 'ਤੇ ਕੀ ਨਹੀਂ ਮਿਲ ਸਕਦਾ। ਜੇ ਆਪਾਂ ਚਾਹੀਏ, ਆਪਾਂ ਇੱਕ ਪਹਾੜ ਨੂੰ ਹਿਲਾਉਣਾ, ਆਪਾਂ ਪਹਾੜ ਨੂੰ ਵੀ ਹਿਲਾ ਸਕਦੇ ਹਾਂ, ਜੇ ਆਪਣੀ ਸੋਚ ਸਹੀ ਹੈ, ਚੰਗੀ ਹੈ। ਸੋ ਇਸੇ ਤਰੀਕੇ ਨਾਲ ਅਗਰ ਆਪਾਂ ਬਾਣੀ ਜਪਦੇ ਹਾਂ, ਬਾਣੀ ਜਪਣ ਦੇ ਨਾਲ ਨਾਲ ਜੇ ਆਪਣਾ ਅੰਦਰ ਦੀਆਂ ਜਿਹੜੀਆਂ ਘਾਟਾਂ ਉਹਨਾਂ ਨੂੰ ਪੂਰੀਆਂ ਕਰਨੀਆਂ ਸ਼ੁਰੂ ਕਰ ਲਈਏ, ਗੁਰੂ ਸਾਹਿਬ ਦਿਲਾਂ ਦੀਆਂ ਜਾਣਨਹਾਰ ਨੇ ਜੀ, ਫਿਰ ਪਰਮਾਤਮਾ ਉਨੀ ਹੀ ਛੇਤੀ ਆਪਣੀ ਅਰਦਾਸ ਸੁਣਦੇ ਨੇ। ਸੋ ਇਹਨਾਂ ਗਲਤੀਆਂ ਨੂੰ ਅਗਰ ਆਪਾਂ ਨਾ ਕਰੀਏ, ਆਪਣਾ ਪਾਠ ਦਾ ਜਿਹੜਾ ਫਲ ਆਪਾਂ ਨੂੰ ਛੇਤੀ ਮਿਲਦਾ, ਪਹਿਲੀ ਚੀਜ਼। ਦੂਸਰੀ ਚੀਜ਼, ਪਾਠ ਅਗਰ ਆਪ ਕਰੀਏ ਤਾਂ ਫਿਰ ਆਪਣੀ ਅਰਦਾਸ ਖੁਦ ਹੀ ਕੀਤੀ ਹੋਈ ਛੇਤੀ ਪੂਰੀ ਹੁੰਦੀ ਆ। ਕਰਵਾਉਣ ਨੂੰ ਤਾਂ ਜੀ ਦੇਖੋ ਆਪਾਂ ਗ੍ਰੰਥੀ ਸਿੰਘ ਤੋਂ ਵੀ ਕਰਵਾ ਲੈਂਦੇ ਹਾਂ, ਪਰ ਜਿਹੜੀ ਅਰਦਾਸ ਆਪਾਂ ਖੁਦ ਗੁਰੂ ਸਾਹਿਬ ਦੇ ਚਰਨਾਂ ਵਿੱਚ ਤੁਸੀਂ ਕਰਨੀ ਹੈ ਨਾ, ਕਿਉਂਕਿ ਜਿਹੜੀ ਤੁਹਾਡੀ ਅੰਦਰ ਦੀ ਫੀਲਿੰਗ ਤੁਸੀਂ ਗੁਰੂ ਸਾਹਿਬ ਨਾਲ ਕਨੈਕਟ ਕਰ ਸਕਦੇ ਹੋ, ਸ਼ਾਇਦ ਉਹ ਮੈਂ ਨਾ ਕਰ ਪਾਵਾਂ, ਠੀਕ ਹੈ। ਸੋ ਇਸ ਕਰਕੇ ਜੋ ਆਪ ਦੀ ਆਪਣੀ ਤਕਲੀਫ ਹੁੰਦੀ ਆ, ਆਪਾਂ ਗੁਰੂ ਸਾਹਿਬ ਨਾਲ ਜਦੋਂ ਗੱਲ ਕਰਨ ਬਹਿੰਦੇ ਹਾਂ ਨਾ ਉਸ ਬਾਰੇ, ਤਾਂ ਆਪਾਂ ਦਿਲ ਤੋਂ ਬਹਿੰਦੇ ਹਾਂ ਉਸ ਬਾਰੇ ਗੱਲ ਕਰਨ। ਸੋ ਉਹ ਜਿਹੜੀ ਦਿਲ ਤੋਂ ਕੀਤੀ ਹੋਈ ਗੱਲ ਹੁੰਦੀ ਹੈ, ਹਮੇਸ਼ਾ ਗੁਰੂ ਸਾਹਿਬ ਸੁਣਦੇ ਨੇ। ਸੋ ਮੇਰੀ ਇਹੀ ਬੇਨਤੀ ਹੈ ਪਲੀਜ਼ ਤੁਹਾਡੇ ਅੱਗੇ ਵੀ ਤੁਸੀਂ ਪਾਠ ਜ਼ਰੂਰ ਕਰੋ, ਅਰਦਾਸ ਵੀ ਕਰਿਆ ਕਰੋ। ਵੱਡੀ ਅਰਦਾਸ, ਛੋਟੀ ਅਰਦਾਸ ਵੀ ਕਈ ਪੁੱਛਦੇ ਨੇ ਜੀ ਵੀ ਛੋਟੀ ਅਰਦਾਸ ਕਿਵੇਂ ਕਰਨੀ ਚਾਹੀਦੀ ਆ। ਛੋਟੀ ਅਰਦਾਸ ਦੇ ਵਿੱਚ ਜੀ ਕੋਈ ਜ਼ਿਆਦਾ ਵੱਡੀ ਚੀਜ਼ ਨਹੀਂ ਹੈ, ਜੋ ਤੁਹਾਡੇ ਮਨ ਦੀ ਮਨੋਕਾਮਨਾ, ਜਿਵੇਂ ਤੁਸੀਂ ਪੂਰੀ ਅਰਦਾਸ ਗੁਟਕਾ ਸਾਹਿਬ ਚੋਂ ਪੜ੍ਹਦੇ ਹੋ, ਮੈਂ ਜਿਹੜੀ ਛੋਟੀ ਅਰਦਾਸ ਕਰਦੀ ਹਾਂ ਜੀ, ਮੈਂ ਤੁਹਾਨੂੰ ਉਹ ਦੱਸ ਰਹੀ ਹਾਂ।
ਤੁਸੀਂ ਗੁਟਕਾ ਸਾਹਿਬ ਦੇ ਵਿੱਚ ਜਿਹੜੀ ਅਰਦਾਸ ਕਰਦੇ ਹੋ ਉਹ ਨਾ ਕਰਕੇ ਬਸ ਸਿਰਫ ਦਸਾਂ ਪਾਤਸ਼ਾਹੀਆਂ ਦੇ ਨਾਮ ਬੋਲ ਕੇ, ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੈ ਕੇ, ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਜੋ ਸਾਡੇ ਮਨ ਦੀ ਮਨੋਕਾਮਨਾ ਹੁੰਦੀ ਹੈ ਜਾਂ ਘਰ ਦੇ ਪ੍ਰਤੀ ਜੋ ਸਾਡੇ ਕਾਰਜ ਹੁੰਦੇ ਆ, ਉਹ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖਦੇ ਹਾਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਜੀ ਆਪ ਅੰਗ ਸੰਗ ਸਹਾਈ ਹੋ ਕੇ ਇਹਨਾਂ ਕਾਰਜਾਂ ਨੂੰ ਸਵਾਰਨਾ। ਬਸ ਇਹੀ ਛੋਟੀ ਅਰਦਾਸ ਹੁੰਦੀ ਹੈ ਜੀ। ਅਰਦਾਸ ਕਿਸ ਤਰੀਕੇ ਨਾਲ ਕਰਦੇ ਹੋ, ਵੀ ਕੀ ਬੋਲਦੇ ਹੋ ਕੀ ਨਹੀਂ ਬੋਲਦੇ ਹੋ, ਮਾਇਨੇ ਨਹੀਂ ਰੱਖਦਾ। ਮਾਇਨੇ ਰੱਖਦਾ ਵੀ ਦਿਲ ਤੋਂ ਕਰ ਰਹੇ ਹੋ ਕਿ ਉੱਤੋਂ ਉਤਲੇ ਮਨੋਂ ਕਰ ਰਹੇ ਹੋ, ਵਿਸ਼ਵਾਸ ਰੱਖ ਕੇ ਕਰ ਰਹੇ ਹੋ। ਫਿਰ ਚਾਹੇ ਉਹਦੇ ਲਈ ਬੋਲ ਕੇ ਵੀ ਕਰੋ ਨਾ ਕਰੋ, ਕੋਈ ਫਰਕ ਨਹੀਂ ਪੈਂਦਾ। ਚਾਹੇ ਚੁੱਪ ਰਹਿ ਕੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਤੁਸੀਂ ਅੰਦਰਲੇ ਮਨ ਤੋਂ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ ਨਾ, ਉਹ ਵੀ ਪ੍ਰਵਾਨ ਹੋ ਜਾਂਦੀ ਹੈ। ਜਿਹੜਾ ਫਰਕ ਪੈਂਦਾ ਨਾ ਸਿਰਫ ਔਰ ਵਿਸ਼ਵਾਸ ਦਾ, ਤੁਹਾਡੀ ਸ਼ਰਧਾ ਭਾਵਨਾ ਦਾ। ਗੁਰੂ ਸਾਹਿਬ ਦੇਖੋ, ਕਈ ਵਾਰੀ ਆਪਾਂ ਇਤਿਹਾਸ ਵੀ ਪੜ੍ਹਦੇ ਹਾਂ, ਮਹਾਰਾਜ ਜੀ ਕਹਿੰਦੇ ਵੀ ਮੇਰੇ ਚਰਨਾਂ 'ਚ ਤੂੰ 100 ਰੁਪਇਆ ਚੜਾਉਣਾ, 1 ਰੁਪਇਆ ਚੜਾਉਣਾ ਮਾਇਨੇ ਨਹੀਂ ਰੱਖਦਾ, ਤੂੰ ਸ਼ਰਧਾ ਨਾਲ ਮੇਰੇ ਅੱਗੇ ਸਿਰ ਵੀ ਝੁਕਾਉਣਾ ਮੇਰੇ ਲਈ ਉਹ ਵੀ ਮਾਇਨੇ ਰੱਖਦਾ। ਗੁਰੂ ਸਾਹਿਬ ਤੁਹਾਡਾ ਖਾਲੀ ਮੱਥਾ ਟੇਕਿਆ ਵੀ ਪ੍ਰਵਾਨ ਕਰਦੇ ਨੇ ਤੇ ਜੇ ਤੁਸੀਂ 200 ਦਾ ਵੀ ਟੇਕਦੇ ਹੋ ਪ੍ਰਵਾਨ ਉਹ ਵੀ ਹੁੰਦਾ, ਪਰ ਉਹਦੇ ਵਿੱਚ ਸ਼ਰਧਾ ਦੇਖਦੇ ਨੇ ਮਹਾਰਾਜ ਜੀ ਵੀ ਸ਼ਰਧਾ ਕਿਹਦੇ ਵਿੱਚ ਹੈ। ਸੋ ਤੁਸੀਂ ਸ਼ਰਧਾ ਭਾਵਨਾ ਰੱਖੋ, ਵਿਸ਼ਵਾਸ ਰੱਖੋ ਗੁਰੂ ਸਾਹਿਬ ਤੇ। ਮੈਂ ਪਹਿਲਾਂ ਵੀ ਕਾਫੀ ਵਾਰ ਸ਼ੇਅਰ ਕੀਤਾ, ਜੇ ਮੇਰੇ ਵਰਗਾ ਨਾਸਤਿਕ ਬੰਦਾ ਗੁਰੂ ਸਾਹਿਬ ਦੇ ਚਰਨੀ ਲੱਗ ਸਕਦਾ ਤੇ ਗੁਰੂ ਸਾਹਿਬ ਤੇ ਵਿਸ਼ਵਾਸ ਰੱਖ ਸਕਦਾ, ਸੋ ਤੁਸੀਂ ਵੀ ਕਰ ਸਕਦੇ ਹੋ, ਕੋਈ ਵੱਡੀ ਚੀਜ਼ ਨਹੀਂ ਹੈ। ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਪਾਠ ਜ਼ਰੂਰ ਕਰਿਆ ਕਰੋ। ਮਹਾਰਾਜ ਜੀ ਵੀ ਤੁਹਾਡੀ ਵੀ ਸੁਣਨਗੇ, ਸਭ ਦੀ ਸੁਣਦੇ ਨੇ ਗੁਰੂ ਸਾਹਿਬ, ਬਸ ਤੁਹਾਡੇ ਭਾਵਨਾ ਦੀ ਗੁਰੂ ਸਾਹਿਬ ਦੇਖਦੇ ਨੇ ਵੀ ਤੁਸੀਂ ਸੱਚੇ ਭਾਵਨਾ ਤੋਂ ਪਾਠ ਕਰ ਰਹੇ ਹੋ, ਪੂਰੀ ਸ਼ਰਧਾ ਭਾਵਨਾ ਨਾਲ ਕਰ ਰਹੇ ਹੋ। ਸੋ ਇਹੀ ਕਾਰਨ ਸੀ ਅੱਜ ਦੀ ਵੀਡੀਓ ਨੂੰ ਬਣਾਉਣ ਦਾ ਜੀ, ਕਿਉਂਕਿ ਇਹ ਕਮੈਂਟ ਕਾਫੀ ਵਾਰ ਆ ਰਹੇ ਸੀਗੇ ਤੇ ਤਾਂ ਹੀ ਮੈਂ ਤੁਹਾਡੇ ਨਾਲ ਆਪਣੀ ਜਿਹੜੀ ਭੈਣ ਦਾ ਐਕਸਪੀਰੀਅੰਸ ਹੈ ਸ਼ੇਅਰ ਕੀਤਾ ਗਾ, ਵੀ ਤਾਂ ਕਿ ਇਹਦੇ ਨਾਲ ਤੁਹਾਨੂੰ ਹੋਰ ਵਿਸ਼ਵਾਸ ਹੋ ਸਕੇ। ਸੋ ਜ਼ਰੂਰੀ ਨਹੀਂ ਹੈ ਵੀ ਜੇ ਉਹਨਾਂ ਦਾ ਪਹਿਲੀ ਵਾਰ ਪਾਠ ਦੇ ਵਿੱਚ ਅਰਦਾਸ ਪੂਰੀ ਹੋਈ ਹੈ ਤੁਹਾਡੀ ਵੀ ਹੋਵੇ, ਹੋ ਸਕਦਾ 1 ਸਾਲ ਲੱਗ ਜਾਏ, 6 ਮਹੀਨੇ 'ਚ ਹੀ ਹੋ ਜਾਏ, ਜਾਂ ਉਹ ਤੁਹਾਡਾ ਵੀ ਪਹਿਲੀ ਅਰਦਾਸ ਤੇ ਹੀ ਮਹਾਰਾਜ ਜੀ ਤੁਹਾਡੇ ਕਾਰਜ ਸਵਾਰ ਦੇਣ। ਸੋ ਵਿਸ਼ਵਾਸ ਰੱਖ ਕੇ ਪਾਠ ਜ਼ਰੂਰ ਕਰਿਓ ਜੀ। ਚਲੋ ਜੀ, ਵੀਡੀਓ ਦਾ ਕਰਦੇ ਐਂਡ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।